ਤਾਂ ਅੱਜ ਅ, ਅਸੀਂ ਅੱਜ ਪੋਲੀਟੀਕਲ ਪਾਰਟੀਆਂ ਦੇ ਨਾਲ ਮੀਟਿੰਗ ਕੀਤੀ ਹੈ, ਸਾਰੇ ਰਿਪਰੈਜ਼ੈਂਟੇਟਿਵਸ ਨਾਲ, ਕਿਉਂਕਿ ਕੱਲ ਤੋਂ ਜਿਹੜਾ ਹੈਗਾ ਨੋਟੀਫਿਕੇਸ਼ਨ, ਗੈਜ਼ਟ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਨੋਟਿਸ ਆਫ ਇਲੈਕਸ਼ਨ ਇਨਵਾਈਟ ਕਰਾਂਗੇ ਐਂਡ ਨੋਮੀਨੇਸ਼ਨ the process ਜਿਹੜਾ ਹੈਗਾ ਕੱਲ ਤੋਂ ਚਾਲੂ ਹੋ ਜਾਣਾ ਹੈ। ਤੋਂ ਸੱਤ ਤਰੀਕ ਤੋਂ ਲੈ ਕੇ ਚੌਦਾਂ ਮਈ ਤੱਕ ਜਿਹੜਾ ਹੈਗਾ ਨੋਮੀਨੇਸ਼ਨ ਦਾ ਪ੍ਰੋਸੈਸ ਕੀਤਾ ਜਾਏਗਾ। ਅ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਅ, ਸਾਡੀ ਸਕਰੂਟਨੀ ਦੀ ਡੇਟ ਹੈ, ਉਹ ਪੰਦਰਾਂ ਮਈ ਨੂੰ ਸਕਰੂਟਨੀ ਹੈ ਐਂਡ ਵਿਡਰਾਅਲ ਆਫ ਕੈਂਡੀਡੇਚਰ ਹੈ ਜਿਹੜਾ ਉਹ ਸਤਾਰਾਂ ਮਈ ਨੂੰ ਹੈ। ਸੋ ਅੱਜ ਇਸ ਦੇ ਬਾਰੇ ਅਸੀਂ ਅ, ਸਾਰਿਆਂ ਨੂੰ ਜਾਣੂ ਕਰਾਇਆ ਕਿ ਨੋਮੀਨੇਸ਼ਨ ਦੇ ਟਾਈਮ ਅਸੀਂ ਸੌ ਮੀਟਰ ਦੀ ਬਾਉਂਡਰੀ ਡਿਮਾਰਕੇਟ ਕਰ ਦਿੱਤੀ ਹੈ। ਜਿਹੜਾ ਕਿ ਵੈਨਿਊ ਆਫ ਨੋਮੀਨੇਸ਼ਨ ਹੈ, ਉਹ ਕੋਰਟ ਪ੍ਰੀਮਾਈਸ ਹੈ, ਜਿਹੜਾ ਡਿਪਟੀ ਕਮਿਸ਼ਨਰ ਦੀ ਕੋਰਟ ਹੈ ਇੱਥੇ, ਉਸ ਦੇ ਵਿੱਚ ਅਸੀਂ ਨੋਮੀਨੇਸ਼ਨ ਲਵਾਂਗੇ। ਐਂਡ ਜਿਹੜੇ ਨੋਮੀਨੇਸ਼ਨ ਦੇ ਟਾਈਮ ਹੈ, ਮੈਕਸਿਮਮ ਤਿੰਨ ਗੱਡੀਆਂ ਸੌ ਮੀਟਰ ਦੇ ਦਾਇਰੇ ਦੇ ਵਿੱਚ ਅਲਾਉਡ ਹੈ ਐਂਡ ਕੈਂਡੀਡੇਟ ਨੂੰ ਇੰਕਲੂਡ ਕਰਕੇ ਮੈਕਸਿਮਮ ਜਿਹੜੇ ਹੈਗੇ ਪੰਜ ਅ, ਜਿਹੜੇ ਵਿਅਕਤੀ ਅਲਾਉਡ ਨੇ at the time of nomination who can be present in the hall ਜੀ।
ਇਸ ਵਾਰ ਇੱਕ ਨਾ ਸਵਾਲ ਅ, ਇਸ ਤੋਂ ਵੱਖਰਾ ਹੈ ਕਿ ਓਟ ਸੈਂਟਰ ਮਾਲ ਮੰਡੀ, ਜਿੱਥੇ ਕਿ ਨਸ਼ਾ ਦੀ ਨਸ਼ੇ ਛੁਡਾਊਣ ਦੀ ਦਵਾਈ ਮਿਲਦੀ ਹੈ, ਉੱਥੇ ਲੇਡੀ ਸਟਾਫ ਕਾਫੀ ਹੈ। ਵਾਸ਼ਰੂਮ ਦੀ ਦਿੱਕਤ ਬਹੁਤ ਜ਼ਿਆਦਾ, ਢਾਈ ਤਿੰਨ ਸਾਲ ਹੋ ਗਏ, ਉੱਥੇ ਕੋਈ ਵੀ ਸੁਣਵਾਈ ਨਹੀਂ ਹੋਈ। ਨਸ਼ੇੜੀਆਂ ਨੇ ਸਾਰਾ ਕੁਝ ਚੋਰੀ ਕਰ ਲਿਆ ਹੋਇਆ। ਸੋ ਉਸ ਨੂੰ ਲੈ ਕੇ ਕਈ ਵਾਰ ਲੈਟਰਸ ਵੀ ਆਈਆਂ ਹੋਈਆਂ ਨੇ, ਪਰ ਪੁਖਤਾ ਇੰਤਜ਼ਾਮ ਕੋਈ ਨਹੀਂ ਹੋਇਆ।
ਸੋ ਇਹ ਜਿਹੜਾ ਮੈਟਰ ਤੁਸੀਂ ਕਹਿ ਰਹੇ ਹੋ ਓਟ ਸੈਂਟਰ ਬਾਰੇ, ਸੋ ਹੁਣ ਮੈਨੂੰ ਲੱਗਦਾ ਇੱਕ ਤਾਂ civil surgeon is under transfer. ਉਹ ਮੈਂ ਇਲੈਕਸ਼ਨ ਕਮਿਸ਼ਨ ਆਪਣੇ ਦੇ ਥਰੂ ਵੀ ਅਸੀਂ ਚਾਹ ਰਹੇ ਹਾਂ ਵੀ ਉਹਨਾਂ ਦੀ ਕੋਈ ਐਗਜ਼ੈਂਪਸ਼ਨ ਕਰਕੇ ਨਵੇਂ ਸਿਵਲ ਸਰਜਨ ਪੋਸਟ ਹੋ ਜਾਂਦੇ ਨੇ। ਇਸ ਟਾਈਮ ਕੋਈ ਆਫੀਸ਼ੀਏਟਿੰਗ ਐਸਐਮਓ ਸਿਵਲ ਸਰਜਨ ਦਾ ਚਾਰਜ ਲੈ ਰਹੇ ਨੇ, ਬਟ ਸਾਨੂੰ ਉਮੀਦ ਹੈ ਕਿ ਈਸੀਆਈ ਦੀ ਅਪਰੂਵਲ ਆ ਜਾਣੀ ਹੈ। ਸੋ ਜਿੱਦਾਂ ਹੀ ਨਵੇਂ ਸਿਵਲ ਸਰਜਨ ਆਉਂਦੇ ਨੇ, we will take up and ਕੋਈ ਮੁੱਢਲੀ ਇਸ ਟਾਈਪ ਦੀ ਰਿਕੁਆਇਰਮੈਂਟ ਤਾਂ ਡੈਫੀਨਿਟਲੀ ਅਸੀਂ ਸੈਕਟਰੀ ਹੈਲਥ ਦੇ ਥਰੂ ਪੂਰੀ ਕਰਵਾ ਦਾਂਗੇ।
ਸਰ, ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਂਟ ਹੋਈ ਹੈ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀ, ਅਸ਼ੋਕ ਤਲਵਾਰ। ਉਹਨਾਂ ਦਾ ਕਿਹਾ ਜਾ ਰਿਹਾ ਕਿ ਉਹ ਕੈਂਡੀਡੇਟਸ ਦੀ ਪ੍ਰਚਾਰ ਕਰ ਰਹੇ ਨੇ, ਤੇ ਕਿਆ ਸਰ ਇਹ ਅ, ਕਰ ਸਕਦੇ ਹੈ ਕਿ ਨਹੀਂ?
ਸੀ, ਜਦੋਂ ਵੀ ਤੁਸੀਂ ਇਹਦੇ ਵਿੱਚ ਕੰਪਲੇਂਟ ਆਂਦੀ ਹੈ, ਸੋ ਏਆਰਓ ਕੰਸਰਨਡ ਸਾਡੇ ਵਿਦਇਨ twenty four hour notice ਭੇਜ ਦਿੰਦੇ ਹੈ ਐਂਡ ਮੋਸਟਲੀ ਜਿੰਨੀ ਵੀ ਕੰਪਲੇਂਟ ਸਾਡੇ ਕੋਲ ਆ ਰਹੇ ਹੈ, ਤਾਂ ਉਹ ਬਹੱਤਰ ਆਵਰਸ ਦੇ ਵਿੱਚ ਅਸੀਂ ਉਹਨਾਂ ਦਾ ਜਵਾਬ ਬਣਾ ਕੇ with the comments of A R O to C E O office and to the administrative department concerned, ਕਿਉਂਕਿ ਇਹਨਾਂ ਦੇ ਉੱਤੇ ਕੋਈ ਐਕਸ਼ਨ ਲੈਣਾ ਵੀ ਹੋਇਆ ਜਾਂ ਕੋਈ ਕੰਪਲੇਂਟ ਸਹੀ ਵੀ ਪਾਈ ਜਾਂਦੀ ਹੈ, so the administrative department is department of local bodies, so ਉਹ ਫਿਰ ਸਾਡੇ ਕਮੈਂਟਸ ਦੇ ਬੇਸਿਸ ਤੇ ਅੱਗੇ ਇਸ ਨੂੰ ਟੇਕ ਅਪ ਕਰਦੇ ਹੈ ਜੀ।
ਨਹੀਂ ਸਰ।
ਦੇਖੋ, ਸਾਰਾ ਡੀਸੀ ਸਾਹਿਬ ਨੇ ਪੁਆਇੰਟਸ ਕਵਰ ਕਰਤੇ। ਇੱਕ ਦੋ ਪੁਆਇੰਟ ਹੋਰ ਮੈਂ ਐਮਫਸਾਈਜ਼ ਕਰਨੇ। ਇੱਕ ਤਾਂ ਨੋਮੀਨੇਸ਼ਨਸ ਬਾਰੇ ਬੜਾ ਕਲੀਅਰ ਹੈਗਾ, ਸੌ ਮੀਟਰ ਦੇ ਉੱਤੇ ਮਾਰਕ ਲੱਗੇਗਾ, ਉਸ ਤੋਂ ਅੱਗੇ ਗੱਡੀਆਂ ਤਿੰਨ ਹੀ ਜਾਣਗੀਆਂ ਔਰ ਟੋਟਲ ਬੰਦੇ ਕੈਂਡੀਡੇਟ ਦੇ ਸ- ਅਹ ਸਮੇਤ ਪੰਜ ਹੋ ਸਕਦੇ ਨੇ। ਉਹਦੇ ਚ ਕਾਈਂਡਲੀ ਪਹਿਲਾਂ ਹੀ ਆਪਣੀ ਪ੍ਰਿਪੇਅਰਡ ਹੋ ਜਾਓ, ਫਿਰ ਉਹਦੇ 'ਚ ਬੜੀ ਪ੍ਰੋਬਲਮ ਆਉਂਦੀ, ਕਿਉਂਕਿ ਇਹਨੂੰ ਬੜਾ ਸੀਰੀਅਸਲੀ ਇਲੈਕਸ਼ਨ ਕਮਿਸ਼ਨ ਲੈਂਦਾ। ਜੇ ਕੋਈ ਬੰਦਾ ਅਨਨੈਸੈਸਰੀ ਉਹਦੇ ਚ ਐਕਸਟਰਾ ਆਉਣ ਦੀ ਕੋਸ਼ਿਸ਼ ਕਰੇ ਜਾਂ ਹੋਰ ਹੋਏ, ਸਾਰਾ ਵਿਜ਼ੀਬਲ ਹੋਏ।
ਸੋ ਉਹ ਇੱਕ ਰਿਕੁਐਸਟ ਸੀਗੀ ਕਿ ਆਪਣੇ ਸਾਰੇ ਬੰਦਿਆਂ ਨੂੰ ਬਰੀਫ ਕਰੀਏ, ਕਿਉਂਕਿ ਜੋ ਆਪਣਾ ਸਾਰਿਆਂ ਵਾਸਤੇ ਲੈਵਲ ਪਲੇਇੰਗ ਫੀਲਡ ਹੈ, ਜੋ ਕਾਨੂੰਨ ਸਭ ਵਾਸਤੇ ਹੀ ਹੈ, ਉਹਨੂੰ ਆਪਾਂ ਮੰਨੀਏ। ਨੰਬਰ ਦੋ ਹੈਗੀ ਕੈਂਡੀਡੇਟਸ ਦੀ ਸਿਕਿਉਰਿਟੀ ਦਾ ਇਸ਼ੂ। ਉਹ ਨਾਰਮਸ ਫਿਕਸ ਹੋ ਗਏ ਹੈ। ਜਿਹੜੀਆਂ ਰੈਕਗਨਾਈਜ਼ਡ ਪਾਰਟੀਆਂ ਨੇ, ਉਹਨਾਂ ਨੂੰ ਛੇ ਛੇ ਪੀਐਸਓ ਦਾ ਨਾਰਮ ਫਿਕਸ ਹੋਇਆ ਸਟੇਟ ਲੈਵਲ ਤੇ, ਤੇ ਜਿਹੜੇ ਅਨਰੈਕਗਨਾਈਜ਼ਡ ਤੇ ਨਾਨ ਰੈਕਗਨਾਈਜ਼ਡ ਤੇ ਜਾਂ ਇੰਡੀਪੈਂਡੈਂਟ ਨੇ, ਉਹਨਾਂ ਵਾਸਤੇ ਦੋ ਪੀਐਸਓਸ ਦਾ ਹੈ। ਸੋ ਉਹਦੇ 'ਚ ਜਿਹੜਾ ਥੰਬ ਰੂਲ ਇਹ ਹੈ ਕਿ ਜਿੱਥੇ ਕੈਂਡੀਡੇਟ ਦੀ ਰਿਹਾਇਸ਼ ਹੋਏਗੀ, ਉਹ ਅਹ, ਜ਼ਿਲ੍ਹਾ ਉਹਨੂੰ ਪ੍ਰੋਵਾਈਡ ਕਰੇਗਾ ਸਿਕਿਉਰਿਟੀ। ਸੋ ਸਾਡੇ ਵੱਲੋਂ ਕਮਿਸ਼ਨਰੇਟ ਦੀ ਰੂਰਲ ਐਸਐਸਪੀ ਸਾਹਿਬ ਵੀ ਹੈਗੇ ਆ, ਸਾਡੇ ਬੰਦੇ ਇੱਥੇ ਹਾਜ਼ਰ ਰਹਿਣਗੇ। ਜਿਹਨਾਂ ਕੋਲ ਤਾਂ ਪਹਿਲਾਂ ਹੀ ਸਿਕਿਉਰਿਟੀ ਹੈਗੀ, ਛੇ ਪਲੱਸ ਹੈਗੀ ਆ, ਉਹਨਾਂ ਨੂੰ ਤਾਂ ਦੁਬਾਰਾ ਲੋੜ ਨਹੀਂ ਹੈਗੀ। ਜਿਹੜੇ ਜਿਨ੍ਹਾਂ ਕੋਲ ਨਹੀਂ ਹੈ, ਕਾਈਂਡਲੀ ਇੰਨੀ ਜ਼ਰੂਰ ਗੁਜ਼ਾਰਿਸ਼ ਹੈ ਕਿ ਸਿਕਿਉਰਿਟੀ ਵਾਸਤੇ ਸਾਡੀ ਓਐਸਆਈ ਬ੍ਰਾਂਚ ਤੇ ਬਾਕੀ ਅਫਸਰ ਇੱਥੇ ਹੋਣਗੇ, ਨਾਲ ਦੀ ਨਾਲ ਉੱਥੋਂ ਹੀ ਉਹਨਾਂ ਨੂੰ ਦੇ ਕੇ ਆਪਾਂ ਨਾਲ ਜਾਣ, ਤਾਂ ਕਿ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਨਾ ਰਹਿ ਜਾਏ। ਵੈਸੇ ਤਾਂ ਸਾਡੇ ਬੰਦੇ ਅਲਰਟ ਹੋਣਗੇ, ਸਭ ਬਰੀਫ ਨੇ, ਉਹਨੂੰ ਅਸੀਂ ਉਹਨਾਂ ਨਾਲ ਉਦੋਂ ਹੀ ਡਵਟੇਲ ਕਰਾ ਦਾਂਗੇ, ਸੋ that ਉਹਨਾਂ ਦਾ ਕੋਆਰਡੀਨੇਸ਼ਨ ਹੋ ਜਾਏ। ਸਿਕਿਉਰਿਟੀ ਤੋਂ ਬਿਨਾਂ ਕਾਈਂਡਲੀ ਕੋਈ ਕੈਂਡੀਡੇਟ ਨਾ ਜਾਵੇ, ਸਾਰਿਆਂ ਨੂੰ ਗੁਜ਼ਾਰਿਸ਼ ਹੈ। ਸਟੈਟਿਕ ਸਰਵੇਲੈਂਸ ਟੀਮ ਬਾਰੇ ਡੀਸੀ ਸਾਹਿਬ ਨੇ ਦੱਸ ਦਿੱਤਾ, ਤੁਹਾਨੂੰ ਸਾਰਿਆਂ ਨੂੰ ਪਤਾ ਨੋਰਮਸ ਕੀ ਨੇ, ਹੋਰ ਹੈ। ਨੈਕਸਟ ਪੁਆਇੰਟ ਹੈਗਾ ਕਿ ਜਦੋਂ ਆਪਣੀ ਜਿਹੜਾ ਡਿਫੇਸਮੈਂਟ ਵਾਲਾ, ਉਹਦੇ 'ਚ ਬੜੀ ਪ੍ਰੋਬਲਮ ਆਉਂਦੀ ਹੈ। ਕੋਈ ਵੀ ਕਿਸੇ ਕਿਸਮ ਦਾ ਫੰਕਸ਼ਨ ਹੁੰਦਾ, ਆਪਾਂ ਸਾਰੇ ਰਸਤੇ 'ਚ ਝੰਡੀਆਂ ਲੱਗ ਜਾਂਦੀਆਂ ਜਾਂ ਬੋਰਡ ਲੱਗ ਜਾਂਦੇ ਆ, ਉਹਨੂੰ ਮਾਨਯੋਗ ਇਲੈਕਸ਼ਨ ਕਮਿਸ਼ਨ ਜਿਹੜਾ ਬੜਾ ਸੀਰੀਅਸਲੀ ਲੈਂਦਾ ਹੈ ਔਰ ਫਿਰ ਉਹ ਉਹਦੇ ਤੇ ਐਕਸ਼ਨ ਹੋ ਜਾਂਦਾ। ਸੋ ਇਹ ਦੂਜੀ ਗੱਲ ਇਹ ਹੈ ਕਿ ਜੇ ਵੀ ਕੋਈ ਵੀ ਆਪਾਂ ਪਰਮਿਸ਼ਨ ਵਗੈਰਾ ਦੀ ਇਸ਼ੂ ਆ, ਉਹ ਸਾਰੀ ਮੇਰੇ ਖਿਆਲ ਤਾਂ ਵੈਲ ਆਇਲਡ ਚੱਲ ਰਹੀ ਹੈ। ਜੇ ਕੋਈ ਦਿੱਕਤ ਹੋਵੇ ਤਾਂ ਸਾਨੂੰ ਦੱਸ ਦਿਓ। ਵੈਸੇ ਤਾਂ ਪੋਰਟਲ ਸਾਰੇ ਬਿਲਕੁਲ ਕਲੀਅਰ ਟਾਈਮ ਟੂ ਟਾਈਮ, ਆਪਣੇ ਜ਼ਿਲ੍ਹੇ 'ਚ ਕੋਈ ਦਿੱਕਤ ਨਹੀਂ ਹੈ, ਪਰ ਮੈਂ ਸਿਰਫ ਇਹ ਫਲੈਗ ਕਰਨਾ ਚਾਹੁੰਦਾ ਸੀ ਕਿਉਂਕਿ ਪੁਆਇੰਟ ਇੰਪੋਰਟੈਂਟ ਹੁੰਦਾ ਪਰਮਿਸ਼ਨ ਦਾ। ਲੈਵਲ ਪਲੇਇੰਗ ਫੀਲਡ ਦੇਣਾ ਅਸੀਂ ਹਰੇਕ ਨੂੰ ਤੇ ਸਾਰਿਆਂ ਵਾਸਤੇ ਇੱਕੋ ਜਿਹੀ ਓਪਰਚੁਨਿਟੀ।
ਹਾਂ ਹਾਂ ਇਹ I think.
DC ਸਾਹਿਬ ਤੇ ਸੀਪੀ ਸਰ ਨੇ ਬੜਾ ਡਿਟੇਲ ਚ ਦੱਸਤਾ ਜੀ, ਤੇ ਮੈਂ ਕੋਈ ਗੱਲਾਂ ਨਹੀਂ ਦੁਹਰਾਊਂਗਾ। ਬਸ ਇੱਕ ਹੀ ਰਿਕੁਐਸਟ ਹੈ ਜੀ ਵੀ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਇਹੀ ਇਨਸ਼ੋਰ ਕਰਾਂਗੇ ਵੀ ਅ, ਜੋ ਕਾਨੂੰਨ ਦੇ ਮੁਤਾਬਕ ਆ, ਉਹੀ ਚੀਜ਼ਾਂ ਹੋਣਗੀਆਂ। ਸੋ ਆਪਾਂ ਸਾਰੇ ਇੱਕ ਦੂਜੇ ਨੂੰ ਸਹਿਯੋਗ ਕਰੀਏ ਤਾਂ ਕਿ ਪੀਸਫੁਲੀ ਔਰ ਚੰਗੇ ਢੰਗ ਤਰੀਕੇ ਨਾਲ ਇਹ ਜਿਹੜੀਆਂ ਚੋਣਾਂ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਨੂੰ ਸਿਰੇ ਚੜਾਈਏ।